ਪੰਜਾਬ ਇੰਨਾ ਜ਼ਿਆਦਾ ਇਤਿਹਾਸ ਦੇ ਵਿੱਚ ਤਾਕਤਵਰ, ਲੇਕਿਨ ਅੱਜ ਪੰਜਾਬ ਦੀ ਤੰਦਰੁਸਤੀ ਗਾਇਬ ਕਿਉਂ ਹੋ ਗਈ ਹੈ? ਇਹਦੀ ਵਜ੍ਹਾ ਅੱਜ ਤੋਂ ਨਹੀਂ, ਬ੍ਰਿਟਿਸ਼ ਰਾਜ ਆਉਣ ਤੋਂ ਬਾਅਦ ਤੋਂ ਸ਼ੁਰੂ ਹੋਈ ਪਈ ਆ। ਜਦੋਂ ਬ੍ਰਿਟਿਸ਼ਰਸ ਨੇ ਦੇਖਿਆ ਕਿ ਇੰਨੇ ਵੱਡੇ ਜੁੱਸੇ ਪੰਜਾਬੀ ਸਿੱਖਾਂ ਦੇ, ਪੰਜਾਬ ਦੇ ਵਸਨੀਕਾਂ ਦੇ, ਇਹ ਗੋਲੀ ਦੇ ਨਾਲ, ਬੰਬ ਬਰੂਦ ਦੇ ਨਾਲ ਇਹਨਾਂ ਦੇ ਦਿਲ ਨਹੀਂ ਢਾਏ ਜਾ ਸਕਦੇ। ਮੌਤ ਨੂੰ ਮਜ਼ਾਕ ਸਮਝਣ ਵਾਲੇ ਸਿੱਖ, ਇਹਨਾਂ ਦੀ ਤਾਕਤ ਕੀ ਹੈ ਇਹ ਪਤਾ ਕਰੋ। ਜਦੋਂ ਅੰਦਰ ਜਾਸੂਸ ਛੱਡੇ ਗਏ, ਬਹਿਰੂਪੀਏ ਛੱਡੇ ਗਏ, ਕੁਝ ਕਹਿੰਦੇ ਆ ਨਾ ਘਰ ਕਾ ਭੇਤੀ ਲੰਕਾ ਢਾਏ, ਉਹਨਾਂ ਨੇ ਵੀ ਨਾਲ ਹੱਥ ਮਿਲਾਇਆ ਤਾਂ ਪਤਾ ਲੱਗਾ ਕਿ ਪੰਜਾਬ ਦੀ ਖੁਰਾਕ ਹੀ ਉਹਨਾਂ ਦੀ ਤਾਕਤ ਦਾ ਰਾਜ ਹੈ। ਪਹਿਲੇ ਸਮੇਂ ਦੇ ਵਿੱਚ ਬ੍ਰਿਟਿਸ਼ ਰਾਜ ਆਉਣ ਤੋਂ ਪਹਿਲੇ ਪੰਜਾਬ ਫੌਲਾਦ ਦੇ ਬਰਤਨ ਦਾ ਇਸਤੇਮਾਲ ਕਰਦਾ ਹੁੰਦਾ ਸੀਗਾ, ਜਿਹਦੇ ਬਾਰੇ ਸਾਡੇ ਅੱਜ ਦੇ ਨੌਜਵਾਨਾਂ ਨੇ ਕਦੀ ਨਾਮ ਵੀ ਨਹੀਂ ਸੁਣਿਆ ਹੋਣਾ। ਫੌਲਾਦ ਬਹੁਤ ਬੇਸ਼ਕੀਮਤੀ ਧਾਤ ਹੈ। ਸਿਕੰਦਰ ਬਾਦਸ਼ਾਹ ਫੌਲਾਦ ਹੀ ਲੈਣ ਆਇਆ ਸੀਗਾ। ਸੋਨੇ ਨਾਲੋਂ ਕਈ ਗੁਣਾ ਜ਼ਿਆਦਾ ਮਹਿੰਗੀ, ਬਹੁਤ ਹੀ ਜ਼ਿਆਦਾ ਗੁਣਕਾਰੀ, ਹਾਈ ਕਾਰਬਨ ਸਟੀਲ, ਹਵਾ ਵਰਗੀ ਹਲਕੀ, ਨੀਲੇ ਰੰਗ ਦੀ ਫੌਲਾਦ, ਜਿਸ ਨੂੰ ਬ੍ਰਿਟਿਸ਼ਰਸ ਨੇ ਖਤਮ ਕਰ ਦਿੱਤਾ ਸੀ ਸਭ ਤੋਂ ਪਹਿਲੇ, ਤਾਂ ਕਿ ਪੰਜਾਬ ਉੱਠ ਨਾ ਸਕੇ ਮਾਨਸਿਕ ਸਰੀਰਕ ਤੌਰ ਤੇ। ਫੌਲਾਦ ਦੇ ਸਰੀਰ ਦੇ ਉੱਤੇ ਗੋਲੀ ਦਾ ਕੋਈ ਅਸਰ ਨਹੀਂ ਹੁੰਦਾ। ਤਦੇ ਕਹਿੰਦੇ ਸੀ ਨਾ, ਗੋਲੀ ਵੱਜਦੀ ਸੀ ਤਾਂ ਸਿੱਖਾਂ ਦੇ ਸਰੀਰ ਵਿੱਚੋਂ ਟੰਨ ਦੀ ਆਵਾਜ਼ ਆਉਂਦੀ ਸੀ ਵੀ ਗੋਲੀ ਵੱਜ ਕੇ ਪਰੇ ਚਲੀ ਜਾਂਦੀ ਸੀ। ਐਡੇ ਮਜ਼ਬੂਤ ਸਰੀਰ ਸੀ ਸਿੱਖਾਂ ਦੇ। ਇਹ ਸਾਰਾ ਖੇਲ ਇੱਕ ਸ਼ਾਰਦਾ ਸ੍ਰੀਨਿਵਾਸਨ ਪ੍ਰੋਫੈਸਰ ਸਾਹਿਬ, ਇੱਕ ਲੇਡੀ ਨੇ ਜੋ ਸਾਊਥ ਸਾਈਡ ਦੇ ਨੇ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਦਰਜ ਕੀਤਾ ਹੋਇਆ, ਜਿਸ ਕਿਤਾਬ ਦਾ ਨਾਮ ਕੁਝ ਵੁੱਡਸ ਸਟੀਲ ਦੇ ਨਾਮ ਨਾਲ ਹੈਗਾ ਆ। ਉਹ ਭਾਰਤ ਦੇ ਵਿੱਚ ਇੱਕੋ ਕਿਤਾਬ ਆ। ਖੈਰ, ਉਸ ਨੂੰ ਖਤਮ ਕੀਤਾ ਗਿਆ, ਜਿਹੜੇ ਬਣਾਉਂਦੇ ਸੀ ਉਹਨਾਂ ਨੂੰ ਖਤਮ ਕੀਤਾ ਗਿਆ ਤੇ ਇੰਟਰੋਡਿਊਸ ਕੀਤਾ ਗਿਆ ਪੰਜਾਬ ਦੇ ਵਿੱਚ ਅਲਮੀਨੀਅਮ, ਭਾਰਤ ਦੇ ਵਿੱਚ ਸਿਲਵਰ ਇੰਟਰੋਡਿਊਸ ਕੀਤਾ ਗਿਆ।
ਇਹ ਅਲਮੀਨੀਅਮ ਦਾ ਭਾਂਡਾ ਕਿਵੇਂ ਦਾ ਦਿਖਾਈ ਦਿੰਦਾ ਆ, ਆਓ ਅੱਜ ਵਿਚਾਰ ਕਰਦੇ ਹਾਂ, ਕਿਉਂਕਿ ਸਾਡੇ ਪੰਜਾਬੀ ਅੱਜ ਕੱਲ੍ਹ ਇੰਨੇ ਕਮਜ਼ੋਰ ਹੋ ਚੁੱਕੇ ਨੇ, ਅੱਖਾਂ ਪੱਖੋਂ ਦਿਖਾਈ ਨਹੀਂ ਦਿੰਦਾ ਇਹਨਾਂ ਨੂੰ। ਇਹ ਉਹ ਭਾਂਡਾ ਆ, ਇਸ ਨੂੰ ਸਿਲਵਰ ਦੇ ਨਾਮ ਨਾਲ ਜਾਣਿਆ ਜਾਂਦਾ। ਸਾਡੇ ਘਰ ਦੇ ਵਿੱਚ ਸਾਡੀਆਂ ਮਾਤਾਵਾਂ, ਧੀਆਂ, ਭੈਣਾਂ ਜਾਨ ਵਾਰ ਸਕਦੀਆਂ ਨੇ ਇਸ ਭਾਂਡੇ ਉੱਤੋਂ। ਇੰਨਾ ਸਵਾਦ ਲਾ ਕੇ ਲੋਕ ਇਹਦੇ 'ਚ ਛਕਦੇ ਨੇ। ਹਰ ਘਰ ਦੇ ਵਿੱਚ ਇਹ ਭਾਂਡਾ ਪਾਇਆ ਜਾਂਦਾ। ਇੰਗਲਿਸ਼ ਦੇ ਵਿੱਚ ਇਸ ਨੂੰ ਸਲੋ ਪੋਇਜ਼ਨ ਬੋਲਦੇ ਆ, ਧੀਮਾ ਜ਼ਹਿਰ। ਇਹ ਸਾਡੇ ਸੂਰਬੀਰ ਜਦੋਂ ਜੇਲ੍ਹਾਂ ਦੇ ਵਿੱਚ ਕੈਦ ਸੀ ਨਾ, ਉਦੋਂ ਬ੍ਰਿਟਿਸ਼ਰਸ ਨੇ ਇਹਨਾਂ ਭਾਂਡਿਆਂ ਦੇ ਵਿੱਚ ਖਵਾ ਕੇ ਉਹਨਾਂ ਨੂੰ ਸਰੀਰਕ ਮਾਨਸਿਕ ਤੌਰ ਤੇ ਕਮਜ਼ੋਰ ਕੀਤਾ ਸੀ। ਅੱਜ ਵੀ ਜੇਲ੍ਹ ਦੇ ਕਾਨੂੰਨ ਦੇ ਵਿੱਚ ਇਹ ਲਿਖਿਆ ਹੋਇਆ ਕਿ ਕੈਦੀਆਂ ਨੂੰ ਸਿਲਵਰ ਦੇ ਭਾਂਡੇ ਦੇ ਵਿੱਚ ਹੀ ਰੋਟੀ ਖਵਾਈ ਜਾਵੇ ਤਾਂ ਕਿ ਉਹ ਰਫ਼ਤਾਰ ਦੇ ਨਾਲ ਖਤਮ ਹੋਣ। ਇੰਨਾ ਜ਼ਿਆਦਾ ਘੁਲਦਾ ਆ, ਲੀਵਰ, ਕਿਡਨੀ, ਪਤਾ ਨਹੀਂ ਕਿਹੜੇ-ਕਿਹੜੇ ਅੰਗ ਤਬਾਹ ਕਰਕੇ ਰੱਖ ਦਿੰਦਾ। ਬਾਡੀ ਦੇ ਵਿੱਚ ਰਫ਼ਤਾਰ ਦੇ ਨਾਲ ਡਿਪੋਜ਼ਿਟ ਹੁੰਦਾ। ਡਿਵੈਲਪਡ ਕੰਟਰੀਜ਼ ਦੇ ਵਿੱਚ ਇਹ ਭਾਂਡਾ ਬੈਂਡ ਹੈ, ਲੇਕਿਨ ਸਾਡੇ ਪੰਜਾਬੀ ਚਾਅ ਦੇ ਨਾਲ ਖਾਂਦੇ ਆ, ਚਾਹੇ ਵਿਆਹ ਦੇ ਵਿੱਚ, ਗੁਰੂਦੁਆਰਿਆਂ ਦੇ ਵਿੱਚ, ਘਰ ਘਰ ਦੇ ਵਿੱਚ। ਇੰਨੀ ਮਾਨਸਿਕਤਾ ਕਮਜ਼ੋਰ ਹੋ ਚੁੱਕੀ ਹੈ ਸਿੱਖਾਂ ਦੀ। ਅੱਗੇ ਗੱਲ ਕਰਦੇ ਆ ਸਟੀਲ ਦਾ ਭਾਂਡਾ, ਰੱਦੀ, ਇਨਫੀਰੀਅਰ, ਸਭ ਤੋਂ ਬੇਕਾਰ ਕੁਆਲਿਟੀ ਦਾ ਜਿਹੜਾ ਭਾਂਡਾ ਆ ਉਹ ਭਾਰਤ ਦੇ ਵਿੱਚ ਹੈ ਸਟੀਲ ਦਾ। ਇੰਨੇ ਜ਼ਹਿਰੀਲੇ ਧਾਤਾਂ ਉੱਤੇ ਕੋਟਿੰਗ ਹੈ ਨਾ ਇਹ, ਇਸ ਭਾਂਡੇ ਦੇ ਉੱਤੇ, ਸਾਡੇ ਭਰਾ ਸੋਚ ਵੀ ਨਹੀਂ ਸਕਦੇ। ਬਿਮਾਰੀਆਂ ਦੀ ਦੇਣ ਹੈ ਸਟੀਲ। ਕਹਿੰਦੇ ਆ ਨਾ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੋਤੀ। ਇਹ ਚਮਕ ਖਤਮ ਕਰ ਦੂਗੀ ਪੰਜਾਬ ਨੂੰ ਜੇ ਪੰਜਾਬ ਨਾ ਜਾਗਿਆ। ਜਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਆ, ਲੋਕ ਸੋਚਦੇ ਨੇ ਕਿ ਅਸੀਂ ਬੜੀਆਂ ਵਧੀਆ ਖੁਰਾਕਾਂ ਖਾ ਰਹੇ ਹਾਂ ਜੀ, ਇੰਨਾ ਕੁਝ ਕਰ ਰਹੇ ਹਾਂ, ਕਿਉਂ ਨਹੀਂ ਅਸਰ ਹੋ ਰਿਹਾ? ਉਹਦਾ ਕਾਰਨ ਇਹੀ ਹੈ ਵੀ ਤੁਹਾਡਾ ਭਾਂਡਾ ਹੀ ਤੁਹਾਡੀ ਜਾਨ ਲੈਣ ਬੈਠਾ ਹੋਇਆ ਆ। ਆ ਚੀਨੀ ਕੱਪ ਹੈ, ਇਹਦੇ ਉੱਤੇ ਕਿਹੜੇ-ਕਿਹੜੇ ਕੈਮੀਕਲ ਨੇ, ਕਿੰਨੇ ਕੁ ਜ਼ਿਆਦਾ ਘੁਲ ਕੇ ਜਾ ਰਹੇ ਨੇ, ਇਹਦੇ ਬਾਰੇ ਕੋਈ ਜਾਣਦਾ ਨਹੀਂ। ਐਵੇਂ ਨਹੀਂ ਕੁੜੀਆਂ ਦੇ ਪਿੱਛੇ ਪੰਜਾਬ ਦੇ ਮੁੱਛ ਫੁੱਟ ਗੱਭਰੂ ਦਵਾਈਆਂ ਖਾ ਰਹੇ, ਸੀਨੇ ਕੱਚ ਦੇ ਹੋਏ ਪਏ ਨੇ। ਲੋਕ ਆਪਣੀ ਠਾਠ ਬਾਠ ਦੱਸਣ ਵਾਸਤੇ ਬੜੇ ਮਹਿੰਗੇ ਕੱਚ ਵਰਤਦੇ ਨੇ ਕਿ ਸਾਡੇ ਕੋਲ ਪੈਸਾ ਬਹੁਤ ਆ, ਲੇਕਿਨ ਜਦੋਂ ਕਹਿੰਦੇ ਆ ਕਿ ਦਿਮਾਗੀ ਕਮਜ਼ੋਰੀ ਛਾਈ ਹੋਵੇ ਤੇ ਪਤਾ ਹੀ ਨਹੀਂ ਲੱਗਦਾ ਇਨਸਾਨ ਨੂੰ ਵੀ ਮੈਂ ਕਰਨ ਕੀ ਡਿਆ ਵਾਂ। ਇਹ ਕੱਚ ਜਿਹਨੂੰ ਖਾ ਕੇ ਹੱਡੀਆਂ ਵੀ ਕੱਚ ਦੀਆਂ ਹੋ ਜਾਂਦੀਆਂ, ਦਿਲ ਦਿਮਾਗ ਵੀ ਕੱਚ ਦਾ ਹੋ ਜਾਂਦਾ। ਕਹਿੰਦੇ ਆ ਨਾ ਸੀਨੇ ਕੱਚ ਵਰਗੇ ਟੁੱਟ ਜਾਂਦੇ ਆ, ਇਹਦੇ ਕਰਕੇ ਆ। ਆਹ ਪਲਾਸਟਿਕ ਜਿਹਦੇ ਵਿੱਚ ਮਾਵਾਂ ਬੜੀ ਖੁਸ਼ੀ ਦੇ ਨਾਲ ਆਪਣੇ ਬੱਚਿਆਂ ਨੂੰ ਰੋਜ਼ ਹੀ ਸਬਜ਼ੀਆਂ ਪੈਕ ਕਰ ਕਰਕੇ ਦਿੰਦੀ ਆ ਕਿ ਮੇਰੇ ਬੱਚੇ ਖਾਣਗੇ, ਤਗੜੇ ਹੋਣਗੇ। ਪਲਾਸਟਿਕ ਪਿਓਰ ਕੈਂਸਰ ਆ ਸਮਾਜ ਦੇ ਵਿੱਚ। ਟੈਫਲੋਨ ਦੇ ਭਾਂਡੇ, ਮਾਈਕ੍ਰੋਵੇਵ, ਪਤਾ ਨਹੀਂ ਕੀ ਕੀ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਣੀ ਦੇ ਕੇ ਭੇਜ ਰਹੇ ਨੇ। ਕਿਵੇਂ ਸਿਹਤ ਠੀਕ ਹੋ ਸਕਦੀ ਹੈ? ਚਾਂਸ ਹੀ ਨਹੀਂ। ਜਿੰਨਾ ਮਰਜ਼ੀ ਪੰਜਾਬੀ ਦੌੜ ਲੈਣ, ਇਹ ਫੇਰ ਉੱਥੇ ਦੇ ਉੱਥੇ ਥੱਲੇ ਡਿੱਗਣਗੇ। ਕਿਉਂ? ਵੀ ਖੁਰਾਕ ਮਾੜੀ ਆ। ਗੁਰਦੁਆਰਿਆਂ ਦੇ ਵਿੱਚ ਲਿਫਾਫਿਆਂ ਦੇ ਵਿੱਚ ਬੀਬੀਆਂ ਦਾਲਾਂ ਲਪੇਟ ਲਪੇਟ ਕੇ ਜਾਂਦੀਆਂ ਨੇ, ਚਾਵਾਂ ਪਾਈਆਂ ਹੁੰਦੀਆਂ ਲਿਫਾਫਿਆਂ ਦੇ ਵਿੱਚ। ਕੈਂਸਰ ਹੈ ਵੀ, ਜਿਹੜਾ ਬੰਦਾ ਇਹਦੇ 'ਚ ਖਾ ਲੂਗਾ ਕਿੱਥੋਂ ਉੱਠ ਜਾਊਗਾ? ਪਿਓਰ ਬਿਮਾਰੀਆਂ ਦੀ ਦੇਣ ਆ, ਜਮਦੂਤ ਦੇ ਭਾਂਡੇ ਨੇ। ਇੱਦਾਂ ਪੰਜਾਬ ਨਹੀਂ ਜਾਗ ਸਕਦਾ। ਜਿਸ ਤਰੀਕੇ ਦੇ ਨਾਲ ਲੋਕ ਚੱਲ ਰਹੇ ਨੇ ਅਗਿਆਨਤਾ ਦੇ ਹਨੇਰੇ ਦੇ ਵਿੱਚ, ਕਤੇ ਵੀ ਪੰਜਾਬ ਨਹੀਂ ਜਾਗ ਸਕਦਾ। ਜੈਸਾ ਅੰਨ ਵੈਸਾ ਮਨ। ਤੁਹਾਡੀ ਖੁਰਾਕ ਤੁਹਾਡੀ ਜਾਨ ਲੈਣ ਬੈਠੀ ਹੋਈ ਹੈ। ਕਿਉਂ? ਕਿਉਂਕਿ ਜਿੰਨਾ ਮਰਜ਼ੀ ਆਰਗੈਨਿਕ ਬੀਜ ਲਓ, ਭਾਂਡਾ ਤੇ ਉਹੀ ਹੈ ਨਾ। ਇਹ ਭਾਂਡਾ ਨਹੀਂ, ਸਾਡਾ ਸਰੀਰ ਆ। ਜਿਸ ਤਰ੍ਹਾਂ ਦਾ ਛਕ ਰਹੇ ਆ, ਉਸ ਭਾਂਡੇ ਦੇ ਵਿੱਚ ਭੋਜਨ ਨੂੰ ਸੰਗਤ ਮਿਲ ਰਹੀ ਹੈ, ਸੰਪੂਰਨ ਤੌਰ ਤੇ ਭੋਜਨ ਉਸੇ ਤਰੀਕੇ ਨਾਲ ਬਣ ਰਿਹਾ, ਉਹੀ ਸਾਡੇ ਮਨ ਉੱਤੇ ਅਸਰ ਹੋ ਰਿਹਾ। ਤਦੇ ਭਰਾ ਨੂੰ ਭਰਾ ਦੁਸ਼ਮਣ ਨਜ਼ਰ ਆ ਰਿਹਾ, ਭੈਣ ਨੂੰ ਭੈਣ ਦੁਸ਼ਮਣ ਨਜ਼ਰ ਆ ਰਹੀ ਆ। ਰਿਸ਼ਤੇ ਤਾਰ ਤਾਰ ਹੋ ਗਏ ਆ, ਸਹਿਨਸ਼ੀਲਤਾ ਖਤਮ ਹੋ ਚੁੱਕੀ ਆ, ਮਾਨਸਿਕ ਸਰੀਰਕ ਰੋਗੀ ਹੋ ਚੁੱਕੇ ਨੇ ਲੋਕ। ਜ਼ਮੀਨਾਂ ਘਰ ਵੇਚ ਵੇਚ ਕੇ ਹਸਪੀਟਲਾਂ ਦੇ ਵਿੱਚ ਢੋ ਰਹੇ ਨੇ ਲੋਕ, ਆਪਣਾ ਆਪ ਵੇਚ ਰਹੇ ਨੇ।
ਕਿੰਨੀਆਂ ਕੁ ਤੁਸੀਂ ਲੋਕਾਂ ਦੀਆਂ ਮਦਦਾਂ ਕਰ ਸਕਦੇ ਆ? ਕਿੰਨੀਆਂ ਕੁ? ਕੋਈ ਲਿਮਿਟ ਹੋ ਸਕਦੀ ਆ। ਘਰ ਘਰ ਦੇ ਵਿੱਚ ਬਿਮਾਰੀ ਆ। ਲੋਕ ਕਰੋੜਾਂ ਦੀਆਂ ਦਵਾਈਆਂ ਛਕ ਸਕਦੇ ਨੇ, ਲੇਕਿਨ ਜੇ ਇਹਨਾਂ ਨੂੰ ਕਹਿ ਦਈਏ, ਇੰਨੇ ਇਹ ਸਮਾਜਿਕ ਲੋਕ ਸ਼ਰਾਪਤ ਹੋ ਚੁੱਕੇ ਨੇ ਕੁਦਰਤ ਵੱਲੋਂ ਕਿ ਭੋਜਨ ਦੀ ਗੱਲ ਕਰਦੀ ਹੈ ਤੇ ਇਹਨਾਂ ਦੇ ਉੱਤੋਂ ਦੀ ਗੱਲ ਲੰਘ ਜਾਂਦੀ ਹੈ।